ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਹੈ ਕਿ ਆਹ ਚੈੱਕ ਕਰਿਓ ਨਹਿਰਾਂ। ਆਹ ਦਿਖਾਇਓ ਕੈਮਰਾਮੈਨ ਸਾਹਿਬ। ਸਾਰੀਆਂ ਨਹਿਰਾਂ ਸੁੱਕੀਆਂ ਆਉਣ ਡੀਆਂ ਤੇ ਲੋਕਾਂ ਨੂੰ ਮਾਰਨ ਦਾ ਹੀ ਇਹਨਾਂ ਟੀਚਾ ਬਣਾ ਲਿਆ। ਇੱਧਰ ਲੱਗਦਾ ਬੰਨਾ ਦਿਖਾ ਦਿਓ। ਮੇਰੇ ਖਿਆਲ ਨਾਲ ਕਿ ਜ਼ਿਆਦਾ 4-4, 5-5 ਇੰਚ ਪਾਣੀ ਚੱਲਣ ਡਿਆ ਨਹਿਰ ਦੇ ਵਿੱਚ। ਤੇ ਜੇ ਇਹੋ ਨਹਿਰਾਂ 'ਚ ਥੋੜਾ ਥੋੜਾ ਕਰਕੇ ਛੱਡਿਆ ਹੁੰਦਾ, ਰਾਜਸਥਾਨ ਵਾਲਾ ਫੀਡਰ ਫੁੱਲ ਖੋਲਿਆ ਹੁੰਦਾ, ਤੇ ਆਪੇ ਥੋੜਾ ਬਹੁਤਾ ਲੋਕ ਬਚਦੇ। ਕਿ ਸਰਕਾਰਾਂ ਨੇ ਇਹੋ ਹੀ ਸੋਚ ਲਿਆ ਵੀ ਲੋਕ ਮਾਰਨੇ ਹੀ ਆ, punjab ਨੂੰ ਨਾ ਬਸ ਕਿਸੇ ਨਾ ਕਿਸੇ ਬੰਨੇ ਥੱਲੇ ਲਾਉਣਾ ਹੀ ਲਾਉਣਾ। ਸੋ ਧੰਨਵਾਦ ਸਾਡੇ ਲਹਿੰਦੇ punjab ਦਾ, ਜਿਨ੍ਹਾਂ ਨੇ ਵੱਡਾ ਦਿਲ ਦਿਖਾਇਆ ਦੋ ਵਾਰੀ, ਪਿਛਲੀ ਵਾਰੀ ਵੀ ਤੇ ਹੁਣ ਵੀ। ਤੇ ਆਸ ਆ ਵੀ ਜੇ ਕੋਈ, ਚਲੋ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਕਿ ਲੋਕਾਂ ਨੂੰ ਦਿਖਾਓ ਵੀ ਇਹ ਨਹਿਰਾਂ ਤੇ ਤੁਹਾਡੀਆਂ ਸੁੱਕੀਆਂ ਜਾਣ ਡੀਆਂ, ਜਿਹਨਾਂ ਦੇ ਗਾੜੀ ਕੋਈ ਨਾ ਕੋਈ ਘਟਦਾ ਹੀ ਨਾ ਪਾਣੀ, ਉਹ ਡੇਲੀ ਦਾ ਕੋਈ ਨਾ ਕੋਈ ਲਹਿੰਦਾ। ਚਲੋ ਜੇ ਆਫਤ ਆਉਣੀ ਤੇ ਆ ਹੀ ਗਈ ਹੈ, ਜੋ ਆਉਣਾ ਉਹ ਹੋ ਹੀ ਜਾਂਦਾ ਹੁੰਦਾ। ਤੇ ਪਰ ਇਹ ਆ ਵੀ ਆਪਣੇ ਵੱਲੋਂ ਤਾਂ ਆਪਾਂ ਕੋਸ਼ਿਸ਼ ਕਰ ਲਈਏ ਵੀ ਕਿਸੇ ਨੂੰ ਬਚਾਉਣਾ। ਤੇ ਫੇਰ ਇੱਕ ਵਾਰੀ ਦਿਖਾ ਦਿਓ ਕੈਮਰਾਮੈਨ ਸਾਹਿਬ, ਨਹਿਰਾਂ ਸਾਰੀਆਂ ਸੁੱਕੀਆਂ। ਦੇਖੋ ਥੜਲਾ ਬੰਨਾ ਸਾਰਾ ਨੰਗਾ ਪਿਆ। ਸੋ ਗੱਲ ਇਹ ਆ ਵੀ ਕੋਈ ਸਿਆਣਪ ਨਹੀਂ ਕਿਸੇ ਨੇ ਵਰਤਣੀ, ਨਾ ਲੈਣਾ ਨਾ ਦੇਣਾ। ਬਸ ਇਹ ਆ ਵੀ punjab ਦਾ ਸੰਘਰਸ਼ੀ ਰਿਹਾ ਸ਼ੁਰੂ ਤੋਂ, ਤੇ ਤਾਂ ਕਰਕੇ ਵੀ punjab ਨੂੰ ਕਿਸੇ ਨਾ ਕਿਸੇ ਬੰਨੇ ਥੱਲੇ ਜ਼ਰੂਰ ਲਾਉਣਾ ਵਾ, ਲੈਣਾ ਨਹੀਂ ਕੋਈ ਦੇਣਾ ਨਹੀਂ। ਬਸ ਇਹ ਨਹੀਂ ਵੇਖਣਾ ਵੀ ਸਾਡਾ ਕਿਸੇ ਦਾ ਕਿੱਦਾਂ ਭਲਾ ਹੁੰਦਾ ਜਾਂ ਕਿਸੇ ਦਾ ਨਹੀਂ। ਹੁਣ ਦੇਖੋ ਤੇ ਨਹਿਰ ਸਾਰੀ ਸੁੱਕੀ ਆ, ਜੇ ਮੰਨ ਲਓ ਕੁਝ ਕਿਊਸਕ ਹੀ, ਚਲੋ ਆਪਣੇ ਇਹ ਗਿਣਤੀ ਮਿੰਤੀ ਤੇ ਨਹੀਂ ਹੁੰਦੀ, ਕੁਝ ਕਿਊਸਕ ਹੀ ਪਾਣੀ ਛੱਡਿਆ ਹੁੰਦਾ ਹੈ ਨਹਿਰ ਦੇ ਵਿੱਚ ਜਾਂ ਦੂਜੀਆਂ ਰਾਜਸਥਾਨ ਫੀਡਰ, ਕਈ ਨਹਿਰਾਂ ਖਾਲੀ ਪਈਆਂ, ਤੇ ਆਪੇ ਕੋਈ ਨਾ ਕਿਤੇ ਨਾ ਕਿਤੇ ਤੇ ਕੋਈ ਫਰਕ ਪੈਂਦਾ ਹੀ ਨਾ। ਉਹ ਸਾਡਾ ਸਾਰਾ ਏਰੀਆ ਡੁੱਬਾ ਪਿਆ, ਧੁੰਦੇ ਤੋਂ ਲੈ ਕੇ ਮੁੰਡਾ ਪਿੰਡ, ਸਭਰਾਵਾਂ, ਜਿੰਨਾ ਵੀ ਦਰਿਆ ਦੇ ਨਾਲ ਨਾਲ ਲੱਗਦਾ। ਸੋ ਆਸ ਆ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਲੋਕਾਂ ਨੂੰ ਪਤਾ ਲੱਗੇ ਵੀ ਇਹ ਕਿਹੜੀ ਪੋਲਿਟਿਕਸ ਖੇਡਣ ਡੀਆਂ ਸਰਕਾਰਾਂ ਸਾਡੇ ਨਾਲ। ਸੋ ਧੰਨਵਾਦ ਇੱਥੇ ਤੱਕ ਆਉਣ ਲਈ।